ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਦੋ ਤਿੰਨ ਟੌਪਿਕ ਹੈਗੇ ਉਹਨਾਂ ਬਾਰੇ ਆਪਾਂ ਗੱਲ ਕਰਾਂਗੇ। ਕੁਝ ਤਾਂ ਕਮੈਂਟ ਆ ਵੀਰਾਂ ਭਰਾਵਾਂ ਦੇ, ਉਹਨਾਂ ਬਾਰੇ ਗੱਲ ਕਰਾਂਗੇ, ਤੇ ਇੱਕ ਆਪਾਂ ਗੱਲ ਕਰਾਂਗੇ ਅਪਾਇੰਟਮੈਂਟਾਂ ਬਾਰੇ ਕਿ ਅਪਾਇੰਟਮੈਂਟਾਂ ਹੁਣ ਕਦੋਂ ਖੁੱਲ੍ਹਣਗੀਆਂ, ਜਿਨ੍ਹਾਂ ਨੂੰ ਅਪਾਇੰਟਮੈਂਟਾਂ ਨਹੀਂ ਮਿਲੀਆਂ ਉਹਨਾਂ ਦਾ ਕੀ ਹਿਸਾਬ ਕਿਤਾਬ ਆ, ਉਹ ਕਦੋਂ ਤੱਕ ਮਿਲਣਗੀਆਂ ਉਹਨਾਂ ਨੂੰ, ਅਪਾਇੰਟਮੈਂਟਾਂ ਦਾ ਕੀ ਚੱਕਰ ਚੱਲ ਰਿਹਾ ਵਾ, ਕਿਉਂ ਉਹਨਾਂ ਨੇ ਬੰਦ ਕੀਤੀਆਂ ਅਪਾਇੰਟਮੈਂਟਾਂ, ਫੇਰ ਹੁਣ ਕਿਉਂ ਨਹੀਂ ਖੋਲ੍ਹ ਰਹੇ, ਕੀ ਹਿਸਾਬ ਕਿਤਾਬ, ਸਾਰੀ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ। ਤੇ ਜ਼ਿਆਦਾ ਚਿਰ ਨਾ ਲੈਂਦੇ ਹੋਏ ਵੀਡੀਓ ਕਰਦੇ ਹਾਂ ਸਟਾਰਟ। ਬਟ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਆਈਕੋਨ ਨੂੰ ਵੀ ਆਲ 'ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ 'ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਸਵਾਲ ਹੈਗਾ ਵਾ, ਤੁਸੀਂ ਸਾਨੂੰ ਉੱਥੇ ਕਮੈਂਟ ਕਰਕੇ ਵੀ ਪੁੱਛ ਸਕਦੇ ਜੀ। ਲੋ ਜੀ ਮਿੱਤਰੋ, ਹੁਣ ਕਰਦੇ ਹਾਂ ਵੀਡੀਓ ਸਟਾਰਟ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਾਂਗੇ ਅਪਾਇੰਟਮੈਂਟਾਂ ਬਾਰੇ ਕਿ ਅਪਾਇੰਟਮੈਂਟਾਂ ਕਿਉਂ ਬੰਦ ਹੋਈਆਂ ਵਾ, ਕਿਉਂ ਉਹਨਾਂ ਨੇ ਬੰਦ ਕੀਤੀਆਂ ਵਾ, ਠੀਕ ਆ। ਪਿੱਛੇ ਜੇ ਥੋੜ੍ਹਾ ਦੋ ਇੱਕ ਇੱਕ ਜਾਂ ਦੋ ਦੋ ਦਿਨ ਪਹਿਲਾਂ ਮੈਸੇਜ ਮਤਲਬ ਕਿ ਆਪਣਾ ਜਿਹੜਾ ਵਾ ਉਹਨਾਂ ਵੱਲੋਂ ਅੰਬੈਸੀ ਵੱਲੋਂ ਇੱਕ ਆਪਾਂ ਲੈਟਰ ਕੱਢਿਆ, ਉਹਨਾਂ ਨੇ ਨਿਊਜ਼ ਕੱਢੀ ਜਿਹਨੂੰ ਆਪਾਂ ਕਹਿ ਦਈਏ, ਠੀਕ ਆ। ਉਹਦੇ 'ਚ ਉਹਨਾਂ ਨੇ ਲਿਖਿਆ ਵਾ ਕਿ ਤੁਸੀਂ ਜਿਹੜੀਆਂ ਅਪਾਇੰਟਮੈਂਟਾਂ ਵਾ ਸਿਸਟਮ ਨੂੰ ਅਪਗ੍ਰੇਡ ਕਰਨ ਵਾਸਤੇ, ਥੋੜ੍ਹਾ ਜਿਹਾ ਹੋਰ ਸੌਖਾ ਕਰਨ ਵਾਸਤੇ ਸਿਸਟਮ ਨੂੰ, ਜਿਨ੍ਹਾਂ ਨੇ ਅਪਾਇੰਟਮੈਂਟਾਂ ਉਹਨਾਂ ਨੇ ਵਾ ਨੌ ਤਰੀਕ ਤੋਂ ਲੈ ਕੇ ਨੌ ਜੁਲਾਈ ਤੋਂ ਲੈ ਕੇ ਅਤੇ ਬਾਰਾਂ ਜੁਲਾਈ ਤੱਕ, ਅੱਜ ਦਸ ਜੁਲਾਈ ਆ, ਕੱਲ੍ਹ ਵੀ ਬੰਦ ਰਹਿਣਗੀਆਂ ਅਤੇ ਪਰਸੋਂ ਵੀ ਬੰਦ ਰਹਿਣਗੀਆਂ, ਠੀਕ ਹੈ। ਅਪਾਇੰਟਮੈਂਟਾਂ ਜਿਹੜੀਆਂ ਵਾ ਇਹ ਇਹ ਚਾਰ ਦਿਨ ਉਹਨਾਂ ਨੇ ਤਾਂ ਰੱਖੇ ਆ ਨੌ ਤੋਂ ਲੈ ਕੇ ਬਾਰਾਂ ਤਰੀਕ ਤੱਕ ਕਿ ਉਹਨਾਂ ਨੇ ਸਿਸਟਮ ਜਿਹੜਾ ਵਾ ਉਹ ਅਪਗ੍ਰੇਡ ਅਪਗ੍ਰੇਡ ਕਰਨਾ ਵਾ। ਅਪਗ੍ਰੇਡ ਕਰਨ ਦੇ ਨਾਲ ਕੋਈ ਨਾ ਕੋਈ ਹੋਰ ਨਵੀਂ ਚੀਜ਼ ਵਿੱਚ ਲਿਆਉਣਗੇ, ਹੋਰ ਸੌਖਾ ਕਰਨਗੇ, ਜਿਹਦੇ ਨਾਲ ਜਿਹੜਾ ਕੰਮ ਹੋਰ ਤੇਜ਼ ਹੋਊਗਾ, ਜਿਸ ਕਰਕੇ ਉਹਨਾਂ ਨੇ ਵਾ ਇਹ ਚਾਰ ਦਿਨ ਅਪਾਇੰਟਮੈਂਟਾਂ ਕੀਤੀਆਂ ਵਾ ਬੰਦ। ਅਤੇ ਕਿਸੇ ਵੀ ਵੀਰ ਭਰਾ ਨੇ ਜਿਹੜਾ ਔਨਲਾਈਨ ਅਪਾਇੰਟਮੈਂਟ ਚੱਕਣ ਦਿਆ ਵਾ, ਉਹਨੂੰ ਹਾਲੇ ਇਹ ਚਾਰ ਦਿਨ ਅਪਾਇੰਟਮੈਂਟਾਂ ਦਾ ਜਿਹੜਾ ਲਿੰਕ ਵਾ ਉੱਥੇ ਜਾ ਕੇ ਵੇਖਣ ਦੀ ਲੋੜ ਨਹੀਂ ਹੈਗੀ, ਕਿਉਂਕਿ ਉਹਨਾਂ ਨੇ ਅਫੀਸ਼ੀਅਲ ਆਪ ਉਹਨਾਂ ਨੇ ਨਿਊਜ਼ ਦਿੱਤੀ ਹੈ ਇਹ ਵਾਲੀ ਕਿ ਨੌ ਤਰੀਕ ਤੋਂ ਲੈ ਕੇ ਅਤੇ ਬਾਰਾਂ ਤਰੀਕ ਤੱਕ ਜਿਹੜੀਆਂ ਵਾ ਅਪਾਇੰਟਮੈਂਟਾਂ ਵਾ ਉਹ ਬੰਦ ਰਹਿਣਗੀਆਂ, ਔਨਲਾਈਨ ਚੈੱਕ ਨਹੀਂ ਹੋਣੀਆਂ ਵਾ, ਔਨਲਾਈਨ ਬਲਕਿ ਆਪਾਂ ਲੈ ਨਹੀਂ ਸਕਦੇ ਅਪਾਇੰਟਮੈਂਟ ਕਿਉਂਕਿ ਬੰਦ ਰਹਿਣੀਆਂ, ਠੀਕ ਹੈ। ਅਤੇ ਜਿਹੜੇ ਵੀਰ ਭਰਾ ਵੀ ਹੁਣ ਅਪਾਇੰਟਮੈਂਟ ਜਿਨ੍ਹਾਂ ਨੇ ਲੈਣੀਆਂ ਵਾ, ਉਹ ਜਿਹੜੀ ਚੈੱਕ ਕਰਨੀਆਂ ਵਾ ਉਹ ਬਾਰਾਂ ਤਰੀਕ ਤੋਂ ਬਾਅਦ ਚੈੱਕ ਕਰਨ, ਉਸ ਤੋਂ ਪਹਿਲਾਂ ਕੋਈ ਚੈੱਕ ਕਰਨ ਦਾ ਫਾਇਦਾ ਨਹੀਂ, ਇਹਦਾ ਟਾਈਮ ਹੀ ਵੇਸਟ ਹੋਣਾ ਵਾ। ਉਸ ਤੋਂ ਪਹਿਲਾਂ ਜਿਹੜੀਆਂ ਵਾ ਅਪਾਇੰਟਮੈਂਟਾਂ ਨਹੀਂ ਮਿਲਣੀਆਂ, ਕਿਉਂਕਿ ਉਹ ਅਪਗ੍ਰੇਡ ਕਰਨ ਦੇ ਆਪਣਾ ਸਿਸਟਮ, ਜਿਸ ਕਰਕੇ ਉਹਨਾਂ ਨੇ ਜਿਹੜੀਆਂ ਵਾ ਅਪਾਇੰਟਮੈਂਟਾਂ ਵਾ ਬਾਰਾਂ ਤਰੀਕ ਤੱਕ ਜਿਹੜੀਆਂ ਵਾ ਉਹ ਬੰਦ ਕੀਤੀਆਂ ਵਾ, ਬਾਰਾਂ ਜੁਲਾਈ ਤੱਕ ਬੰਦ ਕੀਤੀਆਂ ਵਾ। ਉਸ ਤੋਂ ਬਾਅਦ ਅਪਾਇੰਟਮੈਂਟਾਂ ਓਪਨ ਹੋ ਜਾਣੀਆਂ, ਫਿਰ ਉਹਨਾਂ ਨੇ ਅਪਾਇੰਟਮੈਂਟਾਂ ਓਪਨ ਕਰਨੀਆਂ, ਪਰ ਕਰਨੀਆਂ ਅਪਾਇੰਟਮੈਂਟਾਂ ਓਪਨ ਉਹਨਾਂ ਨੇ ਇੰਨਾ ਹੀ ਚਿਰ ਆ, ਦਸ ਮਿੰਟ, ਪੰਦਰਾਂ ਮਿੰਟ, ਵੀਹ ਮਿੰਟ, ਅੱਧਾ ਘੰਟਾ, ਇੰਨਾ ਜਿੰਨਾ ਜਿਵੇਂ ਪਿਛਲੀ ਵਾਰ ਕੀਤੀਆਂ ਸੀ, ਠੀਕ ਹੈ। ਉਹ 'ਚ ਜਿਹਨੇ ਜਿਹਨੇ ਅਪਾਇੰਟਮੈਂਟ ਜਿਹੜੀਆਂ ਵਾ ਆਪਣਾ ਨਾਮ ਲਿਖ ਕੇ, nulle ਦਾ ਨੰਬਰ ਲਿਖ ਕੇ, ਸਾਰਾ ਕੁਝ ਲਿਖ ਕੇ ਸਬਮਿਟ ਕਰਤਾ, ਉਹਨੂੰ ਅਪਾਇੰਟਮੈਂਟ ਮਿਲ ਜਾਣੀ ਆ, ਅਤੇ ਜਿਹਨੇ ਜਿਹਦੇ ਕੋਲੋਂ ਨਾ ਹੋਇਆ ਉਹਨੂੰ ਅਪਾਇੰਟਮੈਂਟ ਨਹੀਂ ਮਿਲਣੀ, ਠੀਕ ਹੈ। ਇਹ ਅਪਾਇੰਟਮੈਂਟਾਂ ਦਾ ਇਸ ਸਭ ਇਹ ਇਸ ਟਾਈਮ 'ਤੇ ਜਿਹੜਾ ਵਾ ਚੱਕਰ ਚੱਲਦਾ ਪਿਆ ਵਾ। ਅਪਾਇੰਟਮੈਂਟਾਂ ਜਿਹੜੀਆਂ ਵਾ ਉਹ ਇੱਦਾਂ ਹੀ ਮਿਲਣੀਆਂ ਵਾ ਔਖੇ ਹੋ ਕੇ ਇੱਕ ਵਾਰੀ, ਠੀਕ ਆ। ਬਾਕੀ ਹੁਣ ਆਪਾਂ ਗੱਲ ਕਰਦੇ ਹਾਂ ਪੇਪਰਾਂ ਬਾਰੇ ਕਿ ਪੇਪਰ ਕੀ ਹਿਸਾਬ ਕਿਤਾਬ, ਪੇਪਰ ਕਿੱਥੋਂ ਕਿੱਥੋਂ ਨਿਕਲ ਰਹੇ ਆ। ਲਓ ਜੀ ਮਿੱਤਰੋ, ਪੇਪਰਾਂ ਦੀ ਆਪਾਂ ਗੱਲ ਕਰ ਲਈਏ, ਪੇਪਰ ਸਾਰੇ ਪਾਸੇ ਹੀ ਪੇਪਰ ਜਿਹੜੇ ਆ ਨਿਕਲ ਰਹੇ ਆ। ਮੇਰਾ ਖਾਸ ਹੀ ਦੋਸਤ ਵਾ, ਉਹਦੇ ਵੀ ਕੱਲ੍ਹ ਪਰਸੋਂ ਜਿਹੜੇ ਪੇਪਰ ਵਾ ਨਿਕਲੇ ਵਾ, ਸਾਲ ਵਾਲੇ ਪੇਪਰ ਨਿਕਲੇ ਆ ਵੀਰ ਦੇ, ਠੀਕ ਆ। ਪੇਪਰ ਜਿਹੜੇ ਆ ਉਹ ਨੋਰਮਲੀ ਗੱਲ ਆ, ਸਾਰੇ ਪਾਸੇ ਜਿਹੜੇ ਆ ਨਿਕਲ ਜਾਂਦੇ ਆ। ਥੋੜ੍ਹੀ ਤੁਸੀਂ ਵੇਟ ਕਰੋ, ਜਿਨ੍ਹਾਂ ਨੇ ਪੇਪਰ ਭਰੇ ਆ ਉਹਦੇ ਪੇਪਰ ਵੀਰ ਦੇ ਹੈਗੇ ਸੀ ਜਿਹੜੇ ਮਾਰਚ 'ਚ ਭਰੇ ਨਾ ਪੇਪਰ ਦੋ ਹਜ਼ਾਰ ਚੌਵੀ ਵਾਲੇ, ਉਹ ਪੇਪਰ ਹੀ ਪਰ ਸਾਲ ਵਾਲੇ ਪੇਪਰ ਹੀ ਉਹਦੇ, ਠੀਕ ਹੈ ਜੀ। ਉਸ ਤੋਂ ਬਾਅਦ ਆਪਣੇ ਇੱਕ ਵੀਰ ਦਾ ਮੈਸੇਜ ਆਇਆ ਵਾ, ਕਮੈਂਟ ਆਇਆ, ਕਮੈਂਟਾਂ ਦੀ ਆਪਾਂ ਗੱਲ ਕਰਦੇ ਹਾਂ ਹੁਣ। ਬਾਈ ਸੱਤ ਦਿਨ ਹੋ ਗਏ ਆ ਅਪਾਇੰਟਮੈਂਟ ਮਿਲੀ ਨੂੰ ਤਾਂ ਫਾਈਲ ਸਬਮਿਟ ਹੋਈ ਨੂੰ, ਵੀਜ਼ਾ ਨਹੀਂ ਆਇਆ ਹਾਲੇ। ਵੀਰ ਜੀ, ਅਪਾਇੰਟਮੈਂਟ ਮਿਲੀ ਨੂੰ ਸੱਤ ਦਿਨ ਹੋਏ ਆ ਕਿ ਜਿਹੜੀ ਤੁਸੀਂ ਫਾਈਲ ਸਬਮਿਟ ਕੀਤੀ ਉਹਨੂੰ ਸੱਤ ਸੱਤ ਦਿਨ ਹੋਏ ਆ? ਇਹ ਮੈਨੂੰ ਦੱਸਿਓ ਮਾੜਾ ਜਿਹਾ। ਜੇਕਰ ਤਾਂ ਅਸੀਂ ਅਪਾਇੰਟਮੈਂਟ ਤੁਹਾਨੂੰ ਸੱਤ ਦਿਨ ਮਿਲੇ, ਫਿਰ ਤੁਸੀਂ ਹਲੇ ਤੁਹਾਡਾ ਸਬਮਿਟ ਤੁਹਾਡੀ ਫਾਈਲ ਹੋਣੀ ਆ, ਪਰ ਜੇਕਰ ਤੁਹਾਡੀ ਸਬਮਿਟ ਹੋ ਚੁੱਕੀ ਹੈ ਫਾਈਲ, ਫਿਰ ਤੁਸੀਂ ਹਫ਼ਤਾ ਕੁ ਹੋਰ ਵੇਟ ਕਰੋ, ਤੁਹਾਡਾ ਵੀਜ਼ਾ ਜਿਹੜਾ ਵਾ ਆ ਹੀ ਜਾਣਾ। ਕਿਉਂਕਿ ਫਾਈਲ ਸਬਮਿਟ ਹੋਣ ਦਾ ਕਾਰਨ ਇਹ ਹੁੰਦਾ ਕਿ ਉਹਨਾਂ ਕੋਲ ਸਾਰਾ ਕੁਛ ਹੈਗਾ ਵਾ, ਤੁਹਾਡੇ ਸਾਰੇ ਡਾਕੂਮੈਂਟ ਸਹੀ ਵਾ, ਫਿਰ ਹੀ ਉਹ ਫਾਈਲ ਸਬਮਿਟ ਕਰਦੇ ਆ। ਅਤੇ ਵੀਜ਼ਾ ਨੋਰਮਲੀ ਗੱਲ, ਜੇਕਰ ਤੁਹਾਡੀ ਇੱਕ ਵਾਰੀ ਫਾਈਲ ਸਬਮਿਟ ਹੋ ਜੇ, ਫਿਰ ਆਉਣ ਦੇ ਚਾਂਸ ਘੱਟੋ ਘੱਟ ਸੌ ਪਰਸੈਂਟ ਵਿੱਚੋਂ ਪਚਾਨਵੇਂ ਪਰਸੈਂਟ ਚਾਂਸ ਹੁੰਦੇ ਆ ਵੀਜ਼ਾ ਆਉਣ ਦੇ। ਉਸ ਤੋਂ ਬਾਅਦ ਆਪਣੇ ਇੱਕ ਵੀਰ ਦਾ ਮੈਸੇਜ ਆ, ਭਾਈ ਜੀ ਅਪਾਇੰਟਮੈਂਟ ਡੇਟ ਕਦੋਂ ਓਪਨ ਹੋਣੀ ਆ? ਵੀਰ ਜੀ, ਅਪਾਇੰਟਮੈਂਟ ਜਿਹੜੀਆਂ ਵਾ ਉਹ ਬਾਰਾਂ ਜੁਲਾਈ ਤੋਂ ਬਾਅਦ ਓਪਨ ਹੋਣੀਆਂ ਵਾ, ਉਸ ਤੋਂ ਪਹਿਲਾਂ ਨਹੀਂ ਕੋਈ ਚਾਂਸ ਹੈਗੇ ਓਪਨ ਹੋਣ ਦੇ। ਉਸ ਤੋਂ ਬਾਅਦ ਆਪਣੇ ਵੀਰ ਦਾ ਮੈਸੇਜ ਆਇਆ, ਵੀਰ ਮੇਰੀ ਫਾਈਲ ਸਬਮਿਟ ਹੋਈ ਨੂੰ ਉਨੱਤੀ ਤੀਹ ਦਿਨ ਹੋ ਗਏ ਆ, ਵੀਜ਼ਾ ਨਹੀਂ ਆਇਆ, ਫਾਈਲ ਸਬਮਿਟ ਹੋਣ ਤੋਂ ਬਾਅਦ ਵੀਜ਼ਾ ਪੱਕਾ ਵੀਰੇ? ਤੁਸੀਂ ਵੀਰ ਜੀ, ਮੈਂ ਤੁਹਾਨੂੰ ਇੱਕ ਸਲਾਹ ਦਊਂਗਾ ਕਿ ਤੁਸੀਂ ਨਾ ਆਪਣੀ ਜਿਹੜੀ ਈਮੇਲ ਵਾ, ਜਿਹੜੀ ਤੁਸੀਂ ਈਮੇਲ ਦਿੱਤੀ ਹੁੰਦੀ ਆ, ਉਹਨੂੰ ਚੈੱਕ ਜ਼ਰੂਰ ਕਰ ਲਓ ਇੱਕ ਵਾਰੀ, ਠੀਕ ਆ। ਕਿਉਂਕਿ ਕਈ ਵਾਰ ਕੀ ਹੁੰਦਾ ਵਾ ਕਿ ਤੁਹਾਨੂੰ ਈਮੇਲ ਭੇਜ ਦਿੰਦੇ, ਤੁਸੀਂ ਈਮੇਲ ਚੈੱਕ ਨਹੀਂ ਕਰਦੇ, ਠੀਕ ਹੈ। ਭਾਵੇਂ ਤੁਹਾਡਾ ਵੀਜ਼ਾ ਰੈਡੀ ਹੋਇਆ ਹੋਵੇ, ਤੁਹਾਨੂੰ ਕੋਰੀਅਰ ਆ ਵੀ ਗਿਆ ਹੋਵੇ, ਤੁਹਾਨੂੰ ਪਤਾ ਨਹੀਂ ਲੱਗਾ ਹੋਵੇ, ਠੀਕ ਆ। ਬਾਕੀ ਕਿਹੜਾ ਫ ਫਾਈਲ ਜਦੋਂ ਸਬਮਿਟ ਹੋ ਜਾਂਦੀ, ਉਸ ਤੋਂ ਬਾਅਦ ਜੇਕਰ ਤੁਹਾਡੇ ਡਾਕੂਮੈਂਟ ਸਾਰੇ ਸਹੀ ਹੋਣ ਤਾਂ ਫਿਰ ਤਾਂ ਵੀਜ਼ਾ ਪੱਕਾ ਹੀ ਹੁੰਦਾ ਵੀਰੇ। ਉਸ ਤੋਂ ਬਾਅਦ ਆਪਣੇ ਇੱਕ ਵੀਰ ਦਾ ਮੈਸੇਜ ਆਇਆ, ਬਾਈ ਤੁਹਾਡੇ ਇੰਸਟਾ 'ਤੇ ਮੈਸੇਜ ਆਫ ਵਾ। ਹਾਂਜੀ ਵੀਰ ਜੀ, ਮੈਂ ਬੜਾ ਕੋਸ਼ਿਸ਼ ਕੀਤੀ, ਮੈਨੂੰ ਸਮਝ ਨਹੀਂ ਲੱਗੀ ਵੀ ਕਿਵੇਂ ਉਹ ਔਨ ਕਰਨੇ ਆ। ਮੈਂ ਯੂਟਿਊਬ ਤੋਂ ਵੇਖ ਵੇਖ ਕੇ ਵੀਡੀਓ ਚੈੱਕ ਕੀਤਾ, ਪਰ ਨਹੀਂ ਗੱਲ ਬਣੀ। ਉਹਦਾ ਮੈਂ ਇੱਕ ਇਹ ਹੱਲ ਕੱਢਿਆ ਕਿ ਮੈਂ ਉੱਥੇ ਪੋਸਟ ਪਾਈ ਹੋਈ, ਤੁਸੀਂ ਮੈਨੂੰ ਪੋਸਟ ਥੱਲੇ ਕਮੈਂਟ ਕਰ ਦਿਓ, ਭਾਵੇਂ ਹੈਲੋ ਦਾ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਬਾਅਦ ਵਿੱਚ ਗੱਲਬਾਤ ਕਰ ਸਕੀਏ।
ਹਾਂਜੀ ਵੀਰ ਜੀ, ਉਸ ਤੋਂ ਬਾਅਦ ਵੀਰ ਦਾ ਮੈਸੇਜ ਆਇਆ ਵਾ, ਫੈਮਿਲੀ ਨੂਲਾ ਹੋਸਤਾ ਜਨਵਰੀ 'ਚ ਅਪਲਾਈ ਕੀਤਾ ਸੀ, ਕਦੋਂ ਤੱਕ ਨਿਕਲੂਗਾ? ਹਾਂਜੀ ਵੀਰ ਜੀ, ਫੈਮਿਲੀ ਨੂਲਾ ਹੋਸਤਾ ਦਾ ਕੋਈ ਟਾਈਮ ਨਹੀਂ ਹੈਗਾ। ਜਦੋਂ ਉਹਨਾਂ ਨੇ ਤੁਹਾਡਾ ਜਿਹੜਾ ਵਾ ਸਾਰਾ ਕੁਛ ਸ਼ੁਰੂ ਕਰਤਾ, ਉਹਨਾਂ ਨੇ ਤੁਹਾਡਾ ਨੂਲਾ ਹੋਸਤਾ ਜਿਹੜਾ ਵਾ ਕੱਢ ਦੇਣਾ ਵਾ, ਠੀਕ ਹੈ। ਕਈ ਵਾਰ ਕਰਦੇ ਆ, ਕਈ ਵਾਰ ਨੂਲਾ ਹੋਸਤਾ ਨਹੀਂ ਕੱਢਦੇ, ਫਿਰ ਆਪਾਂ ਨੂੰ ਵਕੀਲ ਕਰਨਾ ਪੈਂਦਾ ਵਾ। ਵਕੀਲ ਨੀਲਾ, ਤੁਹਾਨੂੰ ਮੈਂ ਇਹ ਗਰੰਟੀ ਦਿੰਦਾ, ਵਕੀਲ ਜਿਹੜਾ ਨੂਲਾ ਹੋਸਤਾ ਵਾ ਉਹ ਹਫ਼ਤੇ ਜਾਂ ਦੋ ਹਫ਼ਤਿਆਂ ਵਿੱਚ ਕਢਾ ਦਿੰਦਾ ਵਾ, ਕਿਉਂਕਿ ਵਕੀਲ ਦੀ ਅੰਦਰ ਗੱਲਬਾਤ ਹੁੰਦੀ ਸਾਰਾ ਕੁਛ। ਇਸ ਕਰਕੇ ਜੇਕਰ ਤੁਹਾਡਾ ਜਿਹੜਾ ਵਾ ਨੂਲਾ ਹੋਸਤਾ ਹਾਲੇ ਤੱਕ ਨਹੀਂ ਨਿਕਲਿਆ ਅਤੇ ਵਕੀਲ ਨਾਲ ਕਿਸੇ ਨਾਲ ਗੱਲ ਕਰੋ, ਥੋੜ੍ਹੇ ਮੋਟੇ ਤੁਹਾਡੇ ਕੋਲ ਪੈਸੇ ਲਊਗਾ, ਤੁਹਾਡਾ ਜਿਹੜਾ ਨੂਲਾ ਹੋਸਤਾ ਕਢਾ ਦੂਗਾ। ਪਰ ਉਹ ਉਸ ਤੋਂ ਬਾਅਦ ਆਪਣੇ ਇੱਕ ਹੋਰ ਵੀਰ ਦਾ ਮੈਸੇਜ ਆਇਆ, ਭਾਜੀ ਦੁਬਾਰਾ ਅਪੁਆਇੰਟਮੈਂਟ ਕਦੋਂ ਓਪਨ ਹੋ ਸਕਦੇ, ਦੱਸਿਓ ਜ਼ਰੂਰ। ਹਾਂਜੀ ਵੀਰ ਜੀ, ਅਪੁਆਇੰਟਮੈਂਟ ਆਈਡੀਆਂ ਵਾ ਉਹ ਬਾਰਾਂ ਜੁਲਾਈ ਤੋਂ ਬਾਅਦ ਤੁਸੀਂ ਚੈੱਕ ਕਰੋ, ਅਪੁਆਇੰਟਮੈਂਟ ਆਈਡੀਆਂ ਵਾ ਉਹ ਬਾਰਾਂ ਜੁਲਾਈ ਤੋਂ ਬਾਅਦ ਹੀ ਓਪਨ ਹੋਣੀਆਂ ਵਾ। ਉਸ ਤੋਂ ਬਾਅਦ ਆਪਣੇ ਇੱਕ ਹੋਰ ਵੀਰ ਦਾ ਮੈਸੇਜ ਆਇਆ, ਵੀਰੇ ਮੈਨੂੰ ਅਪੁਆਇੰਟਮੈਂਟ ਫੋਰਮ ਭੇਜੇ ਨੂੰ ਪੰਜ ਦਿਨ ਹੋ ਗਏ, ਹੁਣ ਮੈਂ ਕੀ ਕਰਾਂ? ਵੀਰੇ ਵੇਟ ਕਰੋ, ਤੁਹਾਨੂੰ ਕਨਫਰਮ ਜਿਹੜਾ ਵਾ ਕਨਫਰਮ ਦੀ ਈਮੇਲ ਤੁਹਾਨੂੰ ਆਊਗੀ ਅੰਬੈਸੀ ਵੱਲੋਂ, ਜੇਕਰ ਤੁਹਾਡਾ ਕੋਲ ਸਾਰਾ ਕੁਝ ਸੈੱਟ ਹੋਇਆ, ਠੀਕ ਹੈ। ਅਤੇ ਉਸ ਤੋਂ ਬਾਅਦ ਫਿਰ ਆਇਆ ਵਾ, ਦੁਬਾਰਾ ਅਪੁਆਇੰਟਮੈਂਟਾਂ ਕਦੋਂ ਓਪਨ ਹੋਣਗੀਆਂ, ਦੁਬਾਰਾ ਕਦੋਂ ਅਪੁਆਇੰਟਮੈਂਟਾਂ ਓਪਨ ਹੋ ਸਕਦੀਆਂ? ਸਾਰੇ ਵੀਰਾਂ ਭਰਾਵਾਂ ਦੇ ਇਹੋ ਹੀ ਮੈਸੇਜ ਆ ਰਿਹਾ। ਅਪੁਆਇੰਟਮੈਂਟਾਂ ਵੀਰ ਜੀ ਜਿਹੜੀਆਂ ਵਾ ਉਹ ਬਾਰਾਂ ਜੁਲਾਈ ਤੋਂ ਬਾਅਦ ਜਿਹੜੀਆਂ ਵਾ ਉਹ ਓਪਨ ਹੋਣੀਆਂ ਵਾ, ਠੀਕ ਹੈ। ਲਓ ਮਿੱਤਰੋ, ਇਹਦੇ ਨਾਲ ਕਮੈਂਟ ਹੁੰਦੇ ਆ ਖਤਮ, ਅਤੇ ਬਾਕੀ ਆਪਾਂ ਗੱਲ ਕਰਦੇ ਹਾਂ ਨਵੀਂ ਵੀਡੀਓ ਵਿੱਚ। ਹੁਣ ਆਪਾਂ ਡੇਲੀ ਵੀਡੀਓ ਪਾਇਆ ਕਰਾਂਗੇ, ਅਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਤੁਸੀਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਜੀ, ਇੰਸਟਾਗ੍ਰਾਮ 'ਤੇ ਮੈਸੇਜ ਕਰਕੇ ਪੁੱਛ ਸਕਦੇ ਜੇ। ਅਤੇ ਇਹ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਖਤਮ, ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ ਨਵੇਂ ਟੋਪਿਕ ਦੇ ਨਾਲ ਅਤੇ ਨਵੀਂ ਨਵੇਂ ਕਮੈਂਟਾਂ ਦੇ ਜਵਾਬਾਂ ਦੇ ਨਾਲ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਅਤੇ ਟੇਕ ਕੇਅਰ ਜੀ।